ਤੁਸੀਂ ਵਾਪਸ ਵੀ ਨਹੀਂ ਗਏ।
ਕੌਣ ਲਵਾਉਂਦਾ ਇਹਨੇ ਦੁਕਾਨਾਂ ਦੇ ਮੂਹਰੇ ਲਾਉਂਦੇ।
ਫਿਰ ਉੱਥੇ
ਹਾਲ ਕੀ ਫਿਰ ਇਹਦਾ? ਹਾਲ ਕੀ ਫਿਰ ਇਹਦਾ?
ਰੇਹੜੀਆਂ ਜਰਾਬਾਂ ਦੀਆਂ ਬੜੀਆਂ ਦੁਕਾਨਦਾਰਾਂ ਨੇ ਬੇੜਾ ਗਰਕ ਕਰ ਲਿਆ ਬਾਜ਼ਾਰ ਦਾ, ਫੜੀਆਂ ਚੁੱਕੋ ਚੁੱਕਣੀਆਂ। ਮਿਹਰਬਾਨੀ, ਮੈਂ ਤੁਹਾਡਾ ਨੰਬਰ ਹੀ ਲੱਭਾ, ਮੈਨੂੰ ਤੁਹਾਡਾ ਨੰਬਰ ਆ ਫੜੀਆਂ ਚੁਕਾਓ।
ਰੋਜ਼ ਆਇਆ ਕਰਨਾ। ਪਹਿਲਾਂ ਵੀ ਮੈਂ ਹੀ ਸਾਫ਼ ਕਰਾਇਆ।
ਇਹਨੇ ਮੈਂ ਉਹਨਾਂ ਨੂੰ ਪੁੱਛਿਆ ਹੁਣ ਕਿ ਦੁਕਾਨਦਾਰ ਦੇ ਚਲਾਨ ਕੱਟੋ ਤੁਸੀਂ, ਤਾਂ ਕਿ ਫੜੀਆਂ ਚੁੱਕੀਆਂ ਜਾਣ, ਜਿਹੜੇ ਰੋਜ਼ ਦਾ ਤੁਹਾਡਾ ਤਿੰਨ ਤਿੰਨ ਖਾਂਦੇ ਆ।
ਭੈਣ ਜੀ।
ਆਹ ਮੈਨੂੰ ਪਤਾ ਵਾ, ਤਾਂ ਹੀ ਕਹਿੰਦੀ ਦੁਕਾਨਦਾਰ ਦੇ ਚਲਾਨ ਕੱਟੋ ਜਿਹੜਾ ਲੈਂਦਾ ਹੈ।
ਦੁਕਾਨਦਾਰੀ ਮੁੜਦਾ ਹਰ ਕੀ। ਜੇ ਤੁਸੀਂ ਥੋੜਾ ਸਹਿਯੋਗ ਦਿਓ ਤੇ ਕੋਈ ਗੱਲ ਹੀ ਮੈਂ ਇੱਥੇ ਹੀ ਹਾਂ ਰੋਜ਼, ਮੈਂ ਸਵੇਰੇ ਆਪਣੀ ਗੱਡੀ
ਸਾਡਾ ਸਹਿਯੋਗ ਹੈ।
ਜਦੋਂ ਤੱਕ
ਚੁੱਕ ਲਓ ਇੱਕ ਚੁੱਕ ਲਓ।
ਚਲੋ ਚਲੋ, ਸ਼ਾਬਾਸ਼ ਆਓ ਸਾਰੇ।
ਕਰ ਲਓ, ਕਰ ਲਓ, ਇੱਕ ਦੋ ਆਏ ਨੇ।
ਇੱਥੇ ਨਹੀਂ ਵੜਨੀ।
ਮੈਂ ਸ਼ਰਮੇ ਨੂੰ
ਸੰਦੀਪ ਚਾਬੀ ਵੜ।
ਚਲੋ ਯਾਰ, ਲਾਓ ਕੀ ਡਾਉਣੀ ਆ ਮੁੜ ਕੇ।
ਤੇ ਇੱਥੇ ਤੱਕ ਲਾਣਾ ਹੈ, ਜੋ ਅੱਗੇ ਕਰੇਗਾ ਫਿਰ ਚਲਾਣਾ।
ਆ ਆ ਇਹ ਦੁਕਾਨਦਾਰ ਪਤਾ ਕੀ ਕਰਨ ਦੇ?
ਕਮਿਸ਼ਨਰ ਗੱਲ ਹੋ ਗਈ ਆਪਣੀ, ਠੀਕ ਹੈ ਜੀ।
ਮੈਂ ਵੀ ਛਡਾਉਣੇ ਦੁਕਾਨਦਾਰਾਂ ਆ ਹੁਣੇ ਚਾਰ ਛਡਾ ਕੇ
ਨਹੀਂ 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 ਰੇੜੀ ਕੋਈ ਨਹੀਂ ਕੁੱਤਾ ਕਿੰਨੇ ਰੇ ਮੈਂ ਵੇਲਾ ਐਫ ਫੋਰ ਬਾਤ ਲਗਾ ਨਹੀਂ ਲਗਾ ਲਗਾ ਫਿਰ। ਅਜੇ ਵੇਖੋ ਜਾ ਕੇ ਲੱਗੀ ਕਰ ਗਈ। ਨਹੀਂ, ਤੁਮ ਬਤਾਉਣ ਦੀ ਗੱਲ ਨਹੀਂ ਕੀ ਯਾਰ।
ਨਹੀਂ ਉਹਦੀ ਤੁਹਾਨੂੰ ਮੜੀ ਮੋੜ ਵੀ ਇਹਨਾਂ ਨੂੰ ਕਹਿ ਨਹੀਂ ਸਕਦੇ ਵੀ ਇਹ ਜੈਲੋ ਲਾਈਨ ਤੋਂ ਇੱਧਰ ਰੱਖੋ। ਰੋਜ਼ ਅਖਬਾਰਾਂ 'ਚ ਆਉਂਦਾ, ਪੁਤਲੀ ਘਰ ਰਸ਼ ਬੜਾ, ਪੁਤਲੀ ਘਰ ਰਸ਼ ਬੜਾ। ਆਪੇ ਤੁਸੀਂ ਛਡਾਉਣ ਦਾ ਪੈਂਦੇ। ਇਹ ਦੁਕਾਨਦਾਰ ਤੇ ਗਾੜੀ ਗਾਹਕ ਅੰਦਰ ਜਾਂਦਾ, ਤੁਸੀਂ ਕਹਿ ਨਹੀਂ ਸਕਦੇ ਉਹਨੂੰ ਵੀ ਇਹਨੂੰ ਆ ਜੈਲੋ ਲਾਈਨ ਤੋਂ ਅੰਦਰ ਲਓ। ਹੁਣ ਧੂ ਧੂ ਖੱਟ ਡਏ।
ਹਾਂਜੀ ਸਰ, ਜਿਹੜਾ ਪੁਲਿਸ ਔਰ ਕਾਰਪੋਰੇਸ਼ਨ ਵੱਲੋਂ ਜਿਹੜਾ ਅਭਿਆਨ ਚਲਾਇਆ ਗਿਆ ਤੇ ਬਾਜ਼ਾਰ ਖਾਲੀ ਕਰਾਇਆ ਗਿਆ, ਤੁਸੀਂ ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਕੀਤਾ ਉਹਨਾਂ ਨੇ, ਲੇਕਿਨ ਦੁਕਾਨਦਾਰ ਨਹੀਂ ਮੰਨਦੇ, ਕਿਉਂਕਿ ਆਹ ਦੁਕਾਨ ਦੇ ਅੱਗੇ ਆਇਆ ਦੋ ਲਿਖੇ ਫੜੀਆਂ ਲਵਾਉਂਦੇ।
ਤੁਹਾਡੀ ਇੱਥੇ ਸਰ ਦੁਕਾਨ ਹੈ, ਕੀ ਨਾਮ?
ਮੇਰਾ ਸ਼ਿਵ ਪ੍ਰਿੰਟ ਮੈਚਿੰਗ ਸੈਂਟਰ।
ਸਰ, ਜਿਹੜਾ ਰੋਜ਼ ਹੀ ਬਾਜ਼ਾਰਾਂ ਦੇ ਵਿੱਚ ਦੇਖਿਆ ਜਾਂਦਾ ਭਾਰੀ ਭਰਕਮ ਰਸ਼ ਹੁੰਦਾ, ਰੇਹੜੀਆਂ ਗਲੀਆਂ ਲੱਗੀ ਜਾਂਦੀਆਂ, ਪੁਲਿਸ ਡਿਪਾਰਟਮੈਂਟ ਵੀ ਇਹੀ ਕਹਿ ਰਿਹਾ, ਕਾਰਪੋਰੇਸ਼ਨ ਵੀ ਅਹ, ਗੱਲ ਤੇ ਐਕਸ਼ਨ ਲੈਂਦੀ ਹੈ, ਤੇ ਕੀ ਦੁਕਾਨਦਾਰ ਇਹਨਾਂ ਨੂੰ ਸਹਿਯੋਗ ਨਹੀਂ ਮਿਲਦਾ ਨਜ਼ਰ ਆਉਂਦਾ?
ਇਹਨਾਂ ਨੇ ਦੁਕਾਨਦਾਰ ਇਹਨਾਂ ਕੋਲ ਪੈਸੇ ਲੈਂਦੇ ਸਰ, ਰੇਹੜੀ ਲਵਾ ਕੇ ਪੈਸੇ, ਫੜੀਆਂ ਵਾਲੇ ਪੈਸੇ ਲੈਂਦੇ।
ਦੁਕਾਨਦਾਰ ਨੂੰ ਤੁਹਾਡੀ ਕਮੇਟੀ ਜੋ ਹੈ ਜਾਂ ਕੋਈ ਇੱਥੇ ਪ੍ਰਧਾਨ ਜਿਹੜਾ ਉਹਨਾਂ ਨੂੰ ਕੋਈ ਨਹੀਂ ਹੈ?
ਉਹ ਕੋਈ ਇਸ ਪ੍ਰਧਾਨ ਕੋਈ ਨਹੀਂ, ਕੋਈ ਪ੍ਰਧਾਨ ਨਹੀਂ ਹੈ, ਸਾਰੇ ਪ੍ਰਧਾਨ ਹੀ ਇਸ ਤੇ।
ਇੱਥੇ ਜੇ ਕਾਰਪੋਰੇਸ਼ਨ ਵੱਲੋਂ ਜਾਂ ਪੁਲਿਸ ਵੱਲੋਂ ਜੋ ਸਖਤਾਈ ਜਾਂ ਐਕਸ਼ਨ ਲਿਆ ਜਾਂਦਾ, ਉਹਨੂੰ ਤੇ ਸਹੀ ਮੰਨਦੇ ਹੋ?
ਹਾਂ, ਬਹੁਤ ਵਧੀਆ, ਬਹੁਤ ਵਧੀਆ ਸਰ, ਬਹੁਤ ਵਧੀਆ।
ਕਿਸ ਤਰ੍ਹਾਂ ਦੇ ਕਦਮ ਮੰਨਦੇ ਹੋ ਕਿ ਜਿਸ ਤਰ੍ਹਾਂ ਕਾਰਪੋਰੇਸ਼ਨ ਪੁਲਿਸ ਡਿਪਾਰਟਮੈਂਟ ਆ ਕੇ ਅਹ, ਸਫਾਈ ਕਰਾਉਂਦੀ ਹੈ, ਇਹ ਫਿਰ ਸਹੀ ਕਦਮ ਗਿਣੇ ਜਾਣਗੇ?
ਜੀ ਸਾਹਿਬ। ਹਾਂਜੀ, ਹਾਂ, ਬਹੁਤ ਵਧੀਆ ਸਰ, ਬਹੁਤ ਵਧੀਆ।
ਆਉਣ ਵਾਲੇ ਦਿਨਾਂ 'ਚ ਇਹ ਚੀਜ਼ਾਂ ਚੱਲਦੀਆਂ ਰਹਿਣਗੀਆਂ?
ਦੇਖੋ, ਸਫਾਈ ਹੋ ਗਈ, ਪੂਰੀ ਸਫਾਈ ਕਰਾਵਾਂਗੇ ਸਰ। ਹਾਂਜੀ, ਹਾਂ, ਪੂਰਾ ਦੇਵਾਂਗੇ ਸਰ।
ਤੁਹਾਡੇ ਵੱਲੋਂ ਉਹਨਾਂ ਨੂੰ ਸਹਿਯੋਗ? ਹਾਂਜੀ ਸਰ, ਜਿਹੜਾ ਅੱਜ ਪੁਤਲੀ ਘਰ ਦੇ ਬਾਜ਼ਾਰ ਦੇ ਵਿੱਚ ਜਿਹੜਾ ਕਾਰਪੋਰੇਸ਼ਨ ਨਾਲ ਚੱਲ ਕੇ ਜਿਹੜਾ ਬਾਜ਼ਾਰ ਖਾਲੀ ਕਰਾਇਆ ਗਿਆ, ਕੀ ਕਹਿਣਾ?
ਇਹ ਮਾਨਯੋਗ ਸੀਪੀ ਸਾਹਿਬ ਔਰ ਮਾਨਯੋਗ ਏਡੀਸੀਪੀ ਟ੍ਰੈਫਿਕ ਸਾਹਿਬ ਔਰ ਸਾਡੇ ਸੀਪੀ ਟ੍ਰੈਫਿਕ, ਇਹਨਾਂ ਦੀਆਂ ਸਖਤ ਹਦਾਇਤਾਂ ਦੇ ਮੁਤਾਬਕ ਅੱਜ ਅਸੀਂ ਕਾਰਪੋਰੇਸ਼ਨ ਨੂੰ ਨਾਲ ਲੈ ਕੇ ਪੁਤਲੀ ਘਰ ਚੌਂਕ ਦੇ ਵਿੱਚੋਂ ਵੀ ਇਹ ਚੌਂਕ ਜਿਹੜਾ ਹੈ, ਅ, ਬਾਜ਼ਾਰ ਜਿਹੜਾ ਬਿਲਕੁਲ ਸਾਫ਼ ਕਰਾਇਆ। ਤੇ ਦੇਖੋ ਹੁਣ ਤੁਹਾਨੂੰ ਬਾਜ਼ਾਰ ਦੇ ਵਿੱਚ ਅ, ਜਦੋਂ ਤੁਸੀਂ ਇਹ ਸਾਰਾ ਦੇਖ ਰਹੇ ਹੋ ਤੇ ਐਂ ਬਿਲਕੁਲ ਬਾਜ਼ਾਰ ਖਾਲੀ।
ਸਰ, ਕੀ ਕਾਰਨ ਹੁੰਦੇ ਨੇ ਕਿ ਰੋਜ਼ ਬਾਜ਼ਾਰ ਦੇ ਵਿੱਚ ਜਾਮ ਲੱਗ ਜਾਂਦਾ ਹੈ, ਪਰ ਪਰ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਹੁੰਦਾ?
ਦੇਖੋ ਜੀ, ਇਹ ਬਾਜ਼ਾਰ ਦੇ ਵਿੱਚ ਅਸੀਂ ਬਹੁਤ ਜ਼ਿਆਦਾ, ਮੈਂ ਪਹਿਲਾਂ ਤੋਂ ਹੀ ਮਿਹਨਤ ਕੀਤੀ ਜਦੋਂ ਮੈਡਮ ਅਮਨਦੀਪ ਸਿੰਘ ਜੀ ਸੀ ਇੱਥੇ, ਤੇ ਇਹਨਾਂ ਨੂੰ ਅਸੀਂ ਲਾਈਨਾਂ ਵੀ ਲਵਾ ਕੇ ਦਿੱਤੀਆਂ, ਜੈਲੋ ਲਾਈਨਾਂ, ਵੀ ਜਿਹੜਾ ਵੀ ਕੋਈ ਵਾਹੀਕਲ ਮਤਲਬ ਕੋਈ ਆਉਂਦਾ ਵਾ ਕਸਟਮਰ ਸ਼ਾਪਿੰਗ ਕਰਨ, ਉਹ ਜਿਹੜਾ ਜੈਲੋ ਲਾਈਨ ਦੇ ਅੰਦਰ ਲਾਵੇ। ਲੇਕਿਨ ਇਹ ਦੁਕਾਨਦਾਰ ਜਿਹੜੇ ਆ, ਇਹ ਕੁਛ ਰੇਹੜੀ ਫੜੀ ਜਿਹੜੀ ਆ ਉਹ ਇਹਨਾਂ ਦੀ ਰਾਏ ਮਰਜ਼ੀ ਨਾਲ ਲੱਗ ਜਾਂਦੀ, ਜਿਹੜੇ ਉਹ ਵਹੀਕਲ ਮੁੜ ਕੇ ਬਾਹਰ ਲੱਗ ਜਾਂਦੇ ਆ ਔਰ ਲੋਕਾਂ ਨੂੰ ਬਾਜ਼ਾਰ ਦੇ ਵਿੱਚ ਮੁੜ ਕੇ ਲੰਘਣ ਤੋਂ ਜਿਹੜੀ ਉਹ ਪਰੇਸ਼ਾਨੀ ਆਉਂਦੀ।
ਜਿਹੜੀ ਜਿਹੜੀ ਫੜੀ ਨੂੰ ਕਾਰਪੋਰੇਸ਼ਨ ਚੁਕਾਇਆ ਵੀ ਜਾਂਦਾ ਹੈ, ਪਰ ਰੂਟੀਨ ਦੇ ਵਿੱਚ ਫਿਰ ਦੇਖਿਆ ਜਾਂਦਾ ਹੈ ਕਿ ਉਹ ਜਿਸ ਤਰ੍ਹਾਂ ਹੀ ਉਹ ਜਾਂਦੇ ਆ ਕਾਰਪੋਰੇਸ਼ਨ ਵਾਲੇ ਜਾਂ ਤੁਹਾਡੇ ਮੁਲਾਜ਼ਮ ਜਾਂਦੇ ਨੇ, ਦੁਬਾਰਾ ਫਿਰ ਉਸੇ ਤਰ੍ਹਾਂ ਹੀ ਬਾਜ਼ਾਰ ਸੱਜ ਜਾਂਦਾ, ਲੱਗ ਜਾਂਦਾ ਤੇ ਲੋਕਾਂ ਨੂੰ ਆਉਣ ਜਾਣ ਲੱਗੇ। ਤੇ ਇਹਨਾਂ ਲਈ ਕੀ ਸਖਤ ਹਦਾਇਤਾਂ ਜਾਂ ਚੇਤਾਵਨੀ ਦਿੰਦੇ ਹੋ?
ਇਹ ਤੁਹਾਡੇ ਮਾਧਿਅਮ ਰਾਹੀਂ ਮੈਂ ਇਹ ਮਤਲਬ ਅਪੀਲ ਕਰਦਾ ਇਹਨਾਂ ਨੂੰ, ਜਿਹੜੇ ਦੁਕਾਨਦਾਰ ਵੀਰ, ਕਿ ਮੈਨੂੰ ਸਾਨੂੰ ਲੱਗਦਾ ਕਿ ਇਹਨਾਂ ਦੀ ਥੋੜਾ ਜਿਹਾ ਵਿੱਚੋਂ ਰਾਏ ਮਰਜ਼ੀ ਨਾਲ ਜਿਹੜੀ ਕੋਈ ਰੇਹੜੀ ਰੂੜੀ ਦੇ ਅੱਗੇ ਮੋਹਰੇ ਲੱਗਦੀ ਹੈ, ਜਿਹਦੇ ਨਾਲ ਦਿੱਕਤ ਪਰੇਸ਼ਾਨੀ ਆਉਂਦੀ। ਮੇਰੀ ਅਪੀਲ ਹੈ ਇਹਨਾਂ ਨੂੰ, ਦੁਕਾਨਦਾਰਾਂ ਨੂੰ, ਕਿ ਕੋਈ ਵੀ ਰੇਹੜੀ ਜਿਹੜੀ ਆਪਣੀ ਦੁਕਾਨ ਤੇ ਜਿਹੜੀ ਜਾਂ ਕੋਈ ਮੰਜੀ ਛੋਟੀ ਰੇਹੜੀ ਨਾ ਲਵਾਉਣ ਤੇ ਵਹੀਕਲ ਜਿਹੜੇ ਆ ਉਹ ਆਪਣੇ ਜੈਲੋ ਲਾਈਨ ਦੇ ਅੰਦਰ ਲਵਾਉਣ। ਜਿਹੜਾ ਕੋਈ ਸ਼ਾਪਿੰਗ ਕਰਨ ਕਸਟਮਰ ਆਉਂਦਾ, ਉਹਨੂੰ ਇਹ ਦੱਸਣ ਵੀ ਆ ਜੈਲੋ ਲਾਈਨ ਦੇ ਅੰਦਰ ਜਿਹੜਾ ਵਹੀਕਲ ਲਾਓ ਤੇ ਜਿਹੜਾ ਬਾਜ਼ਾਰ ਜਿਹੜਾ ਲੋਕਾਂ ਨੂੰ ਆਉਣ ਜਾਣ ਦੇ ਵਿੱਚ ਜਿਹੜਾ ਉਹ ਬਿਲਕੁਲ ਕੋਈ ਪਰੇਸ਼ਾਨੀ ਨਾ ਹੋਵੇ।
ਸਰ, ਅੱਜ ਜਿਹੜਾ ਚਲਾਇਆ ਗਿਆ ਅਭਿਆਨ, ਉਸਦੇ ਤਹਿਤ ਕੀ ਲੋਕਾਂ ਦੇ ਚਲਾਨ ਕੱਟੇ ਗਏ ਆ ਤੇ ਜੁਰਮਾਨੇ ਪੈਣ?
ਦੇਖੋ, ਤੁਸੀਂ ਸਾਡੇ ਨਾਲ ਹੀ ਸੀਗੇ, ਆਪਾਂ ਸਾਰਾ ਕਵਰ ਕੀਤਾ ਔਰ ਬਾਜ਼ਾਰ ਨੂੰ ਸਫਾਈ ਕਰਾਈ ਆ। ਜਿਹੜੇ ਵਹੀਕਲ ਜੈਲੋ ਲਾਈਨ ਤੋਂ ਇੱਧਰ ਨੂੰ ਬਾਜ਼ਾਰ ਵਿੱਚ ਲੱਗੇ ਸੀਗੇ, ਉਹਨਾਂ ਦੇ ਆਪਾਂ ਚਲਾਨ ਵੀ ਕੱਟੇ ਔਰ ਕੁਝ ਜਿਹੜੇ ਨਹੀਂ ਕੋਈ ਮਤਲਬ ਉਹਨਾਂ ਦਾ ਆਇਆ ਮਾਲਕ, ਉਹ ਕਾਰਪੋਰੇਸ਼ਨ ਨੇ ਆਪਣੀਆਂ ਗੱਡੀਆਂ ਦੇ ਵਿੱਚ ਲੱਦੇ ਵੀ ਆ। ਤੇ ਹੁਣ ਬਾਜ਼ਾਰ ਦੇਖੋ ਤੁਸੀਂ ਕੈਮਰਾ ਘੁਮਾ ਕੇ, ਬਿਲਕੁਲ ਸਾਫ਼ ਆ। ਔਰ ਮੇਰੀ ਦੁਕਾਨਦਾਰ ਵੀਰਾਂ ਨੂੰ ਇਹ ਅਪੀਲ ਆ ਕਿ ਜਿਹੜੇ ਦੁਕਾਨਦਾਰ ਵੀਰ ਆ, ਅਗਾੜੀ ਰੇਹੜੀ ਫੜੀ ਨਾ ਲਵਾਉਣ ਔਰ ਸਾਡਾ ਸਹਿਯੋਗ ਕਰਨ ਔਰ ਬਾਜ਼ਾਰ ਜਿਹੜਾ ਬਿਲਕੁਲ ਆਵਾਜਾਈ ਲਈ ਜਿਹੜਾ ਉਹ ਬਿਲਕੁਲ ਸਾਫ਼ ਸੁਥਰਾ ਰਹੇ।
ਆਉਣ ਵਾਲੇ ਦਿਨਾਂ 'ਚ ਵੀ ਇਹਨਾਂ ਦਾ ਅਭਿਆਨ ਚੱਲਦਾ ਰਹੇਗਾ ਜੀ?
ਇਹ ਦੇਖੋ ਜੀ, ਸਾਡੇ ਮਾਨਯੋਗ ਸੀਪੀ ਸਾਹਿਬ ਵੱਲੋਂ ਤੇ ਏਡੀਸੀਪੀ ਟ੍ਰੈਫਿਕ ਸਾਹਿਬ ਵੱਲੋਂ ਸਾਨੂੰ ਰੋਜ਼ ਹੀ ਹਦਾਇਤਾਂ ਹੁੰਦੀਆਂ ਕਿ ਹਰ ਇੱਕ ਕਿਤੇ ਨਾ ਕਿਤੇ ਬਾਜ਼ਾਰ ਦੇ ਵਿੱਚ ਇਹ ਸਾਡਾ ਅਭਿਆਨ ਜਿਹੜਾ ਉਹ ਸ਼ਹਿਰ ਦੇ ਵਿੱਚ ਚੱਲਦਾ ਹੀ ਰਹਿੰਦਾ ਕਾਰਪੋਰੇਸ਼ਨ ਦੇ ਸਹਿਯੋਗ ਦੇ ਨਾਲ।
ਦੁਕਾਨਦਾਰਾਂ ਵੱਲੋਂ ਕੀ ਸਹਿਯੋਗ ਮਿਲਿਆ ਸੀ ਆਪ?
ਦੁਕਾਨਦਾਰਾਂ ਵੱਲੋਂ ਵਿੱਚੋਂ ਕੁਝ ਰਲਵਾਂ ਮਿਲਵਾਂ ਜਾਂ ਹੰਗਾਰਾ, ਸਾਰੇ ਜਿਹੜੇ ਆ ਦੁਕਾਨਦਾਰ ਉਹ ਨਹੀਂ ਇੱਕ ਸੁਰ ਦੇ ਵਿੱਚ, ਮੈਂ ਜੋ ਦੇਖਿਆ। ਮੇਰੀ ਅਪੀਲ ਹੈ ਮੇਰੇ ਅ, ਤੇ ਇਹਨਾਂ ਨੂੰ ਅਵੇਅਰਨੈਸ ਵੀ ਆ ਕਿ ਜਿਹੜੇ ਆ ਤੁਸੀਂ ਸਹਿਯੋਗ ਕਰੋ ਔਰ ਆਪਣੀਆਂ ਦੁਕਾਨਾਂ ਦੇ ਮੂਹਰੇ ਨਾ ਰੇਹੜੀਆਂ ਲਵਾਓ ਔਰ ਜਿਹੜੇ ਵਹੀਕਲ ਆ ਉਹ ਜੈਲੋ ਲਾਈਨ ਦੇ ਅੰਦਰ ਲਵਾਓ। ਇਹ ਕਸਟਮਰ ਜਿਹੜੇ ਆਉਂਦੇ ਸ਼ਾਪਿੰਗ ਕਰਨ, ਉਹਨਾਂ ਨੂੰ ਇਹਨਾਂ ਦਾ ਫਰਜ਼ ਬਣਦਾ ਦੱਸਣ ਦਾ ਕਿ ਇੱਥੇ ਪੁਲਿਸ ਜਿਹੜੀ ਆ ਚਲਾਨ ਕੱਟਦੀ ਆ ਜੇ ਜੈਲੋ ਲਾਈਨ ਦੇ ਤੁਸੀਂ ਅੰਦਰ ਬਾਜ਼ਾਰ ਚ ਲਾਓਗੇ। ਇਹ ਜੈਲੋ ਲਾਈਨ ਇਸੇ ਕਰਕੇ ਲਾਈ ਆ ਕਿ ਛੋਟੇ ਵਹੀਕਲ ਜਿਹੜੇ ਆ ਉਹ ਜੈਲੋ ਲਾਈਨ ਦੇ ਅੰਦਰ ਲਾਓ।